ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਹਿਲ ਵਰਗੀ ਕੋਠੀ ਦੇ ਵਿੱਚ ਹੀ ਜੋ ਹੈ ਨਕਲੀ ਦੁੱਧ ਬਣਾਉਣ ਦੀ ਫੈਕਟਰੀ ਇਸ ਵਿਅਕਤੀ ਨੇ ਲਗਾਈ ਹੋਈ ਸੀ। ਤਾਂ ਮੌਕੇ ਤੋਂ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਹਜ਼ਾਰਾਂ ਲੀਟਰ ਜੋ ਇਸ ਤਰੀਕੇ ਦੇ ਨਾਲ ਨਕਲੀ ਦੁੱਧ ਦੀ ਸਪਲਾਈ ਕਰਦੇ ਸੀ। ਤਾਂ ਅੱਜ ਸਿਹਤ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਛਾਪੇਮਾਰੀ ਕੀਤੀ ਗਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਦੇ ਕੋਲੋਂ ਇਹ ਜੋ ਹੈ ਸਮਾਨ ਵੀ ਬਰਾਮਦ ਕੀਤਾ ਗਿਆ, ਨਕਲੀ ਦੁੱਧ ਵੀ ਬਰਾਮਦ ਕੀਤਾ ਗਿਆ ਤੇ ਨਾਲ ਹੀ ਨਾਲ ਜੋ ਹੋਰ ਵੀ ਉਪਕਰਨ ਮੌਕੇ ਤੋਂ ਬਰਾਮਦ ਕੀਤੇ ਗਏ ਨੇ। ਤੇ ਮੌਕੇ ਤੋਂ ਹੀ ਦੱਸਿਆ ਜਾ ਰਿਹਾ ਕਿ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਦੱਸ ਦਈਏ ਕਿ ਜੋ ਇਹ ਵਿਅਕਤੀ ਸੀਗਾ ਹਰਦੀਪ ਸਿੰਘ ਨਾਂ ਦਾ, ਜੋ ਵੇਰਕਾ ਸੁਸਾਇਟੀ ਦੇ ਵਿੱਚ ਸੈਕਟਰੀ ਸੀਗਾ, ਇਸ ਦੇ ਵੱਲੋਂ ਰੋਜ਼ਾਨਾ 3000 ਲੀਟਰ ਜੋ ਦੁੱਧ ਨੂੰ ਇਕੱਠਾ ਕਰਕੇ ਉਸ ਦੇ ਵਿੱਚ ਇਹ ਪਾਉਂਦਾ ਸੀਗਾ। ਤੇ ਉਸ ਤੋਂ ਬਾਅਦ ਦੱਸਿਆ ਇਹ ਵੀ ਜਾ ਰਿਹਾ ਕਿ ਸਰਕਾਰੀ ਦੁੱਧ ਇਹ ਜੋ ਹੈ ਵੇਰਕਾ ਫੈਕਟਰੀ ਦੇ ਵਿੱਚ ਇਕੱਠਾ ਕਰਕੇ ਪਾਉਂਦਾ ਸੀ। ਤਾਂ ਕਿੰਨਾ ਇਹ ਜੋ ਹੈ ਦੁੱਧ ਨਕਲੀ ਪਾਉਂਦਾ ਸੀ, ਕਿੰਨਾ ਅਸਲੀ ਪਾਉਂਦਾ ਸੀ, ਇਹ ਤਾਂ ਜਾਂਚ ਦਾ ਵਿਸ਼ਾ, ਪਰ ਮੌਕੇ ਤੋਂ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਜਿਹੜਾ ਵੱਡੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਹੀ ਨਕਲੀ ਦੁੱਧ ਬਣਾਉਣ ਦਾ ਕੰਮ ਕਰਦੇ ਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ, ਮਹਿਲ ਵਰਗੀ ਇਹਨਾਂ ਦੀ ਕੋਠੀ ਹੈ, ਜਿਸ ਦੇ ਵਿੱਚ ਇਹ ਅੰਦਰ ਇਹਨਾਂ ਨੇ ਪੂਰੇ ਦਾ ਪੂਰਾ ਜੁਗਾੜ ਲਾ ਰੱਖਿਆ ਸੀ। ਤੇ ਉਸ ਦੇ ਵਿੱਚੋਂ ਹੁਣ ਪੁਲਿਸ ਦੇ ਵੱਲੋਂ ਇੱਕ ਛੋਟਾ ਹਾਥੀ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜੋ ਹੈ ਕੈਨੀਆਂ ਵੀ ਰੱਖ ਰੱਖੀਆਂ ਸੀ ਤੇ ਨਾਲ ਹੀ ਨਾਲ ਹੋਰ ਵੀ ਘਿਓ ਦੇ ਟੀਨ ਵੀ ਰੱਖ ਰੱਖੇ ਸੀ ਕਿ ਬੇਕਿੰਗ ਸੋਡਾ ਵੀ, ਇਸ ਤਰੀਕੇ ਦੇ ਹੋਰ ਵੀ ਉਪਕਰਨ ਵੀ ਰੱਖ ਰੱਖੇ ਸੀ, ਜਿਸ ਦੇ ਨਾਲ ਇਹ ਮਿਕਸਰ ਵਗੈਰਾ, ਜਿਸ ਦੇ ਨਾਲ ਦੁੱਧ ਨੂੰ ਮਿਕਸ ਕਰਕੇ ਇਹ ਨਕਲੀ ਦੁੱਧ ਤਿਆਰ ਕਰਦੇ ਸੀ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਇਹ ਨਕਲੀ ਦੁੱਧ ਦੀ ਜੋ ਸਪਲਾਈ ਕਰਨ ਵਾਲੇ ਅੱਜ ਪਤੀ ਪਤਨੀ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਸਿਹਤ ਵਿਭਾਗ ਦੀ ਟੀਮ ਵੀ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ, ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਤੇ ਸਿਹਤ ਵਿਭਾਗ ਨੂੰ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਫਿਰ ਇਹਨਾਂ ਦੀ ਅੱਜ ਗ੍ਰਿਫਤਾਰੀ ਕੀਤੀ ਗਈ ਹੈ, ਜਿਹੜੇ ਰੋਜ਼ਾਨਾ ਦੱਸਿਆ ਜਾ ਰਿਹਾ ਹੈ ਕਿ ਸਰਕਾਰੀ ਵੇਰਕਾ ਦੇ ਵਿੱਚ 3000 ਲੀਟਰ ਦੁੱਧ ਪਾਉਣ ਦਾ ਇਹ ਕੰਮ ਕਰਦੇ ਸੀ। ਤਾਂ ਉਹਦੇ ਵਿੱਚ ਹੁਣ ਕਿੰਨਾ ਕੁ ਇਹ ਦੁੱਧ ਜੋ ਨਕਲੀ ਉਸਦੇ ਵਿੱਚ ਰਲਾ ਕੇ ਪਾਉਂਦੇ ਸੀ, ਇਹ ਵੀ ਹੁਣ ਜਾਂਚ ਦਾ ਵਿਸ਼ਾ ਬਣ ਗਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੋਕ ਚੰਦ ਪੈਸਿਆਂ ਪਿੱਛੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਕਰਦੇ ਸੀ। ਤਾਂ ਅੱਜ ਇਹਨਾਂ ਦਾ ਜੋ ਭਾਂਡਾ ਫੁੱਟਿਆ, ਅੱਜ ਇਹਨਾਂ ਤੇ ਛਾਪੇਮਾਰੀ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੋਂ ਹੀ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਿਰੰਜਨੀ ਖੇੜਾ ਸੰਗਰੂਰ ਦਾ ਜੋ ਪਿੰਡ ਆ, ਉਸ ਦੇ ਵਿੱਚ ਇਹ ਛਾਪੇਮਾਰੀ ਸਿਹਤ ਵਿਭਾਗ ਦੇ ਵੱਲੋਂ ਅੱਜ ਤੜਕਸਾਰ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਨਾਲ ਘਰ ਦੇ ਵਿੱਚੋਂ ਰਿਫਾਈਨਡ ਘੀ ਦੇ ਭਰੇ ਹੋਏ ਪੀਪੇ ਵੀ ਬਰਾਮਦ ਕੀਤੇ ਗਏ ਨੇ ਤੇ ਨਾਲ ਹੀ ਨਾਲ ਕਾਸਟਿੰਗ ਸੋਡਾ, ਨਕਲੀ ਦੁੱਧ ਤੇ ਨਾਲ ਹੀ ਨਾਲ ਮਸ਼ੀਨਰੀ ਵੀ ਜੋ ਮਿਕਸਰ ਇਹਨਾਂ ਦੇ ਵੱਲੋਂ ਜੋ ਤਿਆਰ ਕੀਤਾ ਜਾਂਦਾ ਸੀ ਮਿਕਸਰ ਦੇ ਵਿੱਚ ਪਾ ਕੇ ਨਕਲੀ ਦੁੱਧ, ਤਾਂ ਉਹ ਵੀ ਮੌਕੇ ਤੋਂ ਮਸ਼ੀਨਾਂ ਨੂੰ ਬਰਾਮਦ ਕਰ ਲਿਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਇਹਨਾਂ ਨੇ ਇਹ ਪੂਰਾ ਪੂਰਾ ਜੁਗਾੜ ਲਗਾ ਰੱਖਿਆ ਸੀ। ਮਹਿਲ ਵਰਗੀ ਤੁਸੀਂ ਦੇਖ ਪਾ ਰਹੇ ਹੋ ਕਿ ਕੋਠੀ ਹੈ ਜਿਸ ਦੇ ਵਿੱਚ ਪੂਰਾ ਇਹਨਾਂ ਨੇ ਸੈਟਅਪ ਲਗਾਇਆ ਹੋਇਆ ਸੀ ਤੇ ਉਸ ਦੇ ਵਿੱਚ ਇਹ ਵੱਡੇ ਪੱਧਰ ਦੇ ਉੱਪਰ ਨਕਲੀ ਦੁੱਧ ਬਣਾਉਣ ਦਾ ਕੰਮ ਕਰਦੇ ਸੀ ਪਤੀ ਪਤਨੀ। ਤਾਂ ਹਰਦੀਪ ਸਿੰਘ ਨਾਂ ਦਾ ਇਹ ਵਿਅਕਤੀ ਦੱਸਿਆ ਜਾ ਰਿਹਾ ਜੋ ਵੇਰਕਾ ਸੁਸਾਇਟੀ ਦੇ ਵਿੱਚ ਸੈਕਟਰੀ ਸੀਗਾ ਤੇ ਜਿਹੜਾ ਰੋਜ਼ਾਨਾ ਦੱਸਿਆ ਜਾ ਰਿਹਾ ਕਿ 3000 ਲੀਟਰ ਸਰਕਾਰੀ ਦੁੱਧ ਇਕੱਠਾ ਕਰਕੇ ਇੱਥੇ ਵੇਰਕਾ ਦੇ ਵਿੱਚ ਪਾਉਂਦਾ ਸੀ ਤੇ ਉਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਕਿੰਨਾ ਜੋ ਹੈ ਨਕਲੀ ਦੁੱਧ ਵੀ ਰਲਾ ਕੇ ਪਾਉਂਦਾ ਹੋਵੇਗਾ, ਇਹ ਵੀ ਹੁਣ ਜਾਂਚ ਦਾ ਵਿਸ਼ਾ ਬਣ ਗਿਆ। ਤੇ ਉਸ ਤੋਂ ਬਾਅਦ ਅਦਾਲਤ 'ਚ ਪੇਸ਼ ਕਰਨ ਮਗਰੋਂ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ। ਰਿਮਾਂਡ ਦੇ ਵਿੱਚ ਵੀ ਵੱਡੇ ਖੁਲਾਸੇ ਹੋਣ ਦੇ ਅੰਦਾਜ਼ੇ ਲਗਾਏ ਜਾ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਨਕਲੀ ਦੁੱਧ ਤਿਆਰ ਕਰ ਰਹੇ ਸੀ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਦਾ ਦੁੱਧ ਜੋ ਲੋਕ ਪੀਂਦੇ ਹੋਣਗੇ ਉਹਨਾਂ ਦੀ ਸਿਹਤ ਤੇ ਕਿੰਨਾ ਬੁਰਾ ਇਸ ਦਾ ਅਸਰ ਪੈਂਦਾ ਹੋਵੇਗਾ। ਤਾਂ ਉੱਥੇ ਹੀ ਸਿਹਤ ਵਿਭਾਗ ਦੇ ਅਫਸਰਾਂ ਦੇ ਬਿਆਨ ਵੀ ਨਿਕਲ ਕੇ ਸਾਹਮਣੇ ਨੇ। ਇੱਕ ਵਾਰ ਤੁਹਾਨੂੰ ਉਹ ਵੀ ਸੁਣਾਉਂਦੇ ਆ ਕਿ ਕਿਵੇਂ ਪੂਰੀ ਇਹਨਾਂ ਨੂੰ ਇਹ ਸੂਚਨਾ ਮਿਲਦੀ ਹੈ ਤੇ ਉਸ ਤੋਂ ਬਾਅਦ ਕਿਵੇਂ ਫਿਰ ਤੜਕਸਾਰ ਰੇਡ ਇਸ ਪਿੰਡ ਦੇ ਵਿੱਚ ਕੀਤੀ ਜਾਂਦੀ ਹੈ।
ਅੱਜ ਸਵੇਰੇ ਸਾਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਸੋਲਰ ਘਰਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ, ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਹੈ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ ਹੈ। ਤੇ ਹੁਣ ਇਹ ਉਹਦੇ ਚ ਕਿੰਨੀ ਮਿਕਸਿੰਗ ਕਰਦਾ ਹੈ, ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਹੈ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ।
ਇਹਦੀ ਵੇਰਕਾ ਸੁਸਾਇਟੀ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ।
ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਜੀ?
ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ ਐਸਐਚਓ ਸਾਹਿਬ ਨਾਲ ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ। ਠੀਕ ਹੈ ਜੀ।
ਕੀ ਲੱਗਦਾ ਹੈ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦੋ ਬੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ।
ਫੁਟੇਜ ਲਈ ਗਈ ਹੈ ਜੀ? ਫੁਟੇਜ ਲਈ ਹੈ ਕੈਮਰੇ ਦੀ?
ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ। ਹਾਂਜੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੌਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਮੀਡੀਆ ਦੀ ਐਂਟਰੀ ਵੀ ਬੰਦ ਕੀਤੀ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੀ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ 5 ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ
ਕੀਤੀ ਗਈ ਹੈ, ਜਿਹੜੇ ਰੋਜ਼ਾਨਾ ਦੱਸਿਆ ਜਾ ਰਿਹਾ ਹੈ ਕਿ ਸਰਕਾਰੀ ਵੇਰਕਾ ਦੇ ਵਿੱਚ 3000 ਲੀਟਰ ਦੁੱਧ ਪਾਉਣ ਦਾ ਇਹ ਕੰਮ ਕਰਦੇ ਸੀ, ਤਾਂ ਉਹਦੇ ਵਿੱਚ ਹੁਣ ਕਿੰਨਾ ਕੁ ਇਹ ਦੁੱਧ ਜੋ ਨਕਲੀ ਉਸਦੇ ਵਿੱਚ ਰਲਾ ਕੇ ਪਾਉਂਦੇ ਸੀ, ਇਹ ਵੀ ਹੁਣ ਜਾਂਚ ਦਾ ਵਿਸ਼ਾ ਬਣ ਗਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੋਕ ਚੰਦ ਪੈਸਿਆਂ ਪਿੱਛੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਕਰਦੇ ਸੀ। ਤਾਂ ਅੱਜ ਇਹਨਾਂ ਦਾ ਜੋ ਭਾਂਡਾ ਫੁੱਟਿਆ, ਅੱਜ ਇਹਨਾਂ ਤੇ ਛਾਪੇਮਾਰੀ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੋਂ ਹੀ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਰੰਜਨੀ ਖੇੜਾ ਸੰਗਰੂਰ ਦਾ ਜੋ ਪਿੰਡ ਆ, ਉਸ ਦੇ ਵਿੱਚ ਇਹ ਛਾਪੇਮਾਰੀ ਸਿਹਤ ਵਿਭਾਗ ਦੇ ਵੱਲੋਂ ਅੱਜ ਤੜਕਸਾਰ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਨਾਲ ਘਰ ਦੇ ਵਿੱਚੋਂ ਰਿਫਾਈਨਡ ਘੀ ਦੇ ਭਰੇ ਹੋਏ ਪੀਪੇ ਵੀ ਬਰਾਮਦ ਕੀਤੇ ਗਏ ਨੇ ਤੇ ਨਾਲ ਹੀ ਨਾਲ ਕਾਸਟਿੰਗ ਸੋਡਾ, ਨਕਲੀ ਦੁੱਧ ਤੇ ਨਾਲ ਹੀ ਨਾਲ ਮਸ਼ੀਨਰੀ ਵੀ ਜੋ ਮਿਕਸਰ ਇਹਨਾਂ ਦੇ ਵੱਲੋਂ ਜੋ ਤਿਆਰ ਕੀਤਾ ਜਾਂਦਾ ਸੀ ਮਿਕਸਰ ਦੇ ਵਿੱਚ ਪਾ ਕੇ ਨਕਲੀ ਦੁੱਧ, ਤਾਂ ਉਹ ਵੀ ਮੌਕੇ ਤੋਂ ਮਸ਼ੀਨਾਂ ਨੂੰ ਬਰਾਮਦ ਕਰ ਲਿਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਇਹਨਾਂ ਨੇ ਇਹ ਪੂਰਾ ਪੂਰਾ ਜੁਗਾੜ ਲਗਾ ਰੱਖਿਆ ਸੀ। ਮਹਿਲ ਵਰਗੀ ਤੁਸੀਂ ਦੇਖ ਪਾ ਰਹੇ ਹੋ ਕਿ ਕੋਠੀ ਹੈ, ਜਿਸ ਦੇ ਵਿੱਚ ਪੂਰਾ ਇਹਨਾਂ ਨੇ ਸੈਟਅਪ ਲਗਾਇਆ ਹੋਇਆ ਸੀ ਤੇ ਉਸ ਦੇ ਵਿੱਚ ਇਹ ਵੱਡੇ ਪੱਧਰ ਦੇ ਉੱਪਰ ਨਕਲੀ ਦੁੱਧ ਬਣਾਉਣ ਦਾ ਕੰਮ ਕਰਦੇ ਸੀ ਪਤੀ ਪਤਨੀ। ਤਾਂ ਹਰਦੀਪ ਸਿੰਘ ਨਾਂ ਦਾ ਇਹ ਵਿਅਕਤੀ ਦੱਸਿਆ ਜਾ ਰਿਹਾ, ਜੋ ਵੇਰਕਾ ਸੁਸਾਇਟੀ ਦੇ ਵਿੱਚ ਸੈਕਟਰੀ ਸੀਗਾ ਤੇ ਜਿਹੜਾ ਰੋਜ਼ਾਨਾ ਦੱਸਿਆ ਜਾ ਰਿਹਾ ਕਿ 3000 ਲੀਟਰ ਸਰਕਾਰੀ ਦੁੱਧ ਇਕੱਠਾ ਕਰਕੇ ਇੱਥੇ ਵੇਰਕਾ ਦੇ ਵਿੱਚ ਪਾਉਂਦਾ ਸੀ ਤੇ ਉਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਕਿੰਨਾ ਜੋ ਹੈ ਨਕਲੀ ਦੁੱਧ ਵੀ ਰਲਾ ਕੇ ਪਾਉਂਦਾ ਹੋਵੇਗਾ। ਇਹ ਵੀ ਹੁਣ ਜਾਂਚ ਦਾ ਵਿਸ਼ਾ ਬਣ ਗਿਆ ਤੇ ਉਸ ਤੋਂ ਬਾਅਦ ਅਦਾਲਤ 'ਚ ਪੇਸ਼ ਕਰਨ ਮਗਰੋਂ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ। ਰਿਮਾਂਡ ਦੇ ਵਿੱਚ ਵੀ ਵੱਡੇ ਖੁਲਾਸੇ ਹੋਣ ਦੇ ਅੰਦਾਜ਼ੇ ਲਗਾਏ ਜਾ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਨਕਲੀ ਦੁੱਧ ਤਿਆਰ ਕਰ ਰਹੇ ਸੀ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਦਾ ਦੁੱਧ ਜੋ ਲੋਕ ਪੀਂਦੇ ਹੋਣਗੇ, ਉਹਨਾਂ ਦੀ ਸਿਹਤ ਤੇ ਕਿੰਨਾ ਬੁਰਾ ਇਸ ਦਾ ਅਸਰ ਪੈਂਦਾ ਹੋਵੇਗਾ। ਤਾਂ ਉੱਥੇ ਹੀ ਸਿਹਤ ਵਿਭਾਗ ਦੇ ਅਫਸਰਾਂ ਦੇ ਬਿਆਨ ਵੀ ਨਿਕਲ ਕੇ ਸਾਹਮਣੇ ਨੇ। ਇੱਕ ਵਾਰ ਤੁਹਾਨੂੰ ਉਹ ਵੀ ਸੁਣਾਉਂਦੇ ਆ ਕਿ ਕਿਵੇਂ ਪੂਰੀ ਇਹਨਾਂ ਨੂੰ ਇਹ ਸੂਚਨਾ ਮਿਲਦੀ ਹੈ ਤੇ ਉਸ ਤੋਂ ਬਾਅਦ ਕਿਵੇਂ ਫਿਰ ਤੜਕਸਾਰ ਰੇਡ ਇਸ ਪਿੰਡ ਦੇ ਵਿੱਚ ਕੀਤੀ ਜਾਂਦੀ ਹੈ।
ਅੱਜ ਸਵੇਰੇ ਸਾਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਸੋਲਰ ਘਰਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ, ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਹੈ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ ਹੈ। ਤੇ ਹੁਣ ਇਹ ਉਹਦੇ ਚ ਕਿੰਨੀ ਮਿਕਸਿੰਗ ਕਰਦਾ ਹੈ, ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਵੇਰਕਾ ਸੁਸਾਇਟੀ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ।
ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਜੀ?
ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ ਐਸਐਚਓ ਸਾਹਿਬ ਨਾਲ, ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ। ਠੀਕ ਹੈ ਜੀ।
ਕੀ ਲੱਗਦਾ ਹੈ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦੋ ਬੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ, ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ।
ਫੁਟੇਜ ਲਈ ਗਈ ਹੈ ਜੀ? ਫੁਟੇਜ ਲਈ ਹੈ ਕੈਮਰੇ ਦੀ?
ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ, ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ। ਹਾਂਜੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੌਕ ਸੀ, ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਮੀਡੀਆ ਦੀ ਐਂਟਰੀ ਵੀ ਬੰਦ ਕੀਤੀ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੀ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ ਪੰਜ ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ, ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ।